ਜਿਹੜੇ parwasi ਆ ਕੇ ਬਾਹਰੋਂ ਸਾਡੇ ਪੰਜਾਬ ਨੂੰ ਲਾਂਬੂ ਲਾ ਰਹੇ ਨੇ, ਇਹ ਨਹੀਂ ਲਾਉਣ ਦਿੱਤਾ ਜਾਊਗਾ। ਪੰਜਾਬ ਗੁਰਾਂ ਦੇ ਨਾਂ ਤੇ ਵਸਦਾ। ਇੱਥੇ parwasi ਭਈਏ ਆਏ ਹੋਏ ਨੇ। ਕੁੰਮੜਾਂ ਦੇ ਵਿੱਚ ਸਾਡਾ ਨੌਜਵਾਨ ਇੱਕ ਬੱਚਾ ਮਾਰਿਆ। ਆਪਣੇ ਲੁਧਿਆਣੇ ਦੇ ਵਿੱਚ ਪਿੰਡ ਆ ਇੱਕ ਰਾਏਕੋਟ ਦੇ ਨਾਲ ਆਂਡਲੂ, ਉੱਥੋਂ ਦੋ parwasi ਦੋ ਬੱਚੀਆਂ ਨੂੰ ਲੈ ਗਏ। ਮੁੜ ਕੇ ਦਬਕੇ ਮਾਰਦੇ ਨੇ ਟੈਲੀਫੋਨ ਕਰ ਕਰਕੇ ਵੀ ਅਸੀਂ ਤੁਹਾਨੂੰ ਦੇਖਾਂਗੇ। ਆਹ ਹਾਲਾਤ ਪੰਜਾਬ ਦੇ ਹੋ ਗਏ, ਅਸੀਂ ਨਹੀਂ ਹੋਣ ਦੇਣੇ। ਪੰਜਾਬ ਸਾਡਾ।
ਬਾਬਾ ਜੀ, ਸਰਕਾਰ ਜਦੋਂ ਮੁੱਖ ਮੰਤਰੀ ਸਾਹਿਬ ਨੇ ਬਿਆਨ ਦਿੱਤਾ, ਉਹਨਾਂ ਨੇ ਤਾਂ ਕਿਹਾ ਵੀ ਡਿਸਕ੍ਰਿਮੀਨੇਸ਼ਨ ਨਹੀਂ ਹੋਣੀ ਚਾਹੀਦੀ, ਜਿਹਨੇ ਕੰਮ ਕੀਤਾ ਕੋਈ ਕਿਸੇ ਨੇ ਕੋਈ ਮਾੜਾ ਅਨਸਰ, ਉਹਨੂੰ ਸਜ਼ਾ ਦਿਓ ਬਣਦੀ ਜੀ।
ਕਾਨੂੰਨ ਕਿਉਂ ਨਹੀਂ ਬਣਦਾ? ਜਦੋਂ ਬਾਹਰਲੇ ਸੂਬਿਆਂ ਦੇ ਵਿੱਚ ਕਾਨੂੰਨ ਪਾਸ ਹੋਏ ਨੇ ਵੀ ਉੱਥੇ ਉੱਥੇ ਦੇ ਵਸਿੰਦੇ ਹੀ ਰਹਿ ਸਕਦੇ ਨੇ, ਉਹਨਾਂ ਨੂੰ ਹੱਕ ਆ ਸਾਰੀ ਚੀਜ਼ ਦਾ, ਤੇ ਫਿਰ ਪੰਜਾਬ ਦੇ ਵਿੱਚ ਕਿਉਂ ਨਹੀਂ ਕਾਨੂੰਨ ਬਣ ਸਕਦਾ? ਜਿਹੜੇ ਪੰਜਾਬ ਦੇ ਵਸਿੰਦੇ ਨੇ, ਜਿਹੜੇ ਪੰਜਾਬ ਦੇ ਜੰਮੇ ਜਾਏ ਨੇ, ਉਹ ਪੰਜਾਬ ਦੀ ਗੱਲ ਕਰਨ, ਪੰਜਾਬ ਦੇ ਹੱਕਾਂ ਦੀ ਗੱਲ ਕਰਨ, ਸਰਕਾਰਾਂ ਦੀ ਬੋਲੀ ਬੋਲਣ ਨਾ।
ਸੋ ਬਿਲਕੁਲ ਇਹ ਮਾਰਚ ਜਿਹੜਾ ਹੈਗਾ ਉਹ ਡੀਸੀ ਦਫ਼ਤਰ ਵੱਲ ਤੋਰਿਆ ਜਾ ਰਿਹਾ ਤੇ ਇਸ ਮਾਰਚ ਦੇ ਰਾਹੀਂ ਡੀਸੀ ਦਫ਼ਤਰ ਵੱਲ ਜਾ ਕੇ ਇੱਕ ਮੰਗ ਪੱਤਰ ਦਿੱਤਾ ਜਾਣਾ, ਜਿਸ ਦੇ ਵਿੱਚ ਆਪਣੀ ਮੰਗਾਂ ਰੱਖ ਕੇ ਡੀਸੀ ਦੇ ਰਾਹੀਂ ਗਵਰਨਮੈਂਟ ਤੱਕ ਭੇਜੀਆਂ ਜਾਣੀਆਂ। harvir singh, ਜਿਸ ਦੀ ਬੀਤੇ ਦਿਨੀ ਬਹੁਤ ਹੀ ਬੇਦਰਦੀ ਦੇ ਨਾਲ ਹੱਤਿਆ ਕੀਤੀ ਗਈ ਸੀ, ਉਸ ਸੰਬੰਧ ਦੇ ਵਿੱਚ ਅੱਜ ਭੋਗ ਪਾ ਕੇ ਬਹੁਤ ਸਾਰੀਆਂ ਜੋ ਜਥੇਬੰਦੀਆਂ ਇਕੱਤਰ ਹੋਈਆਂ, ਉਹਨਾਂ ਦੇ ਵੱਲੋਂ ਆਪਣੇ ਵਿਚਾਰ ਰੱਖੇ ਗਏ। ਸਾਡੇ ਨਾਲ baba raja raj singh ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ।
ਬਾਬਾ ਜੀ, ਜੋ ਘਟਨਾ ਵਾਪਰਦੀ ਹੈ ਉਸ ਤੋਂ ਬਾਅਦ ਜੋ ਅੱਜ ਵਿਚਾਰਾਂ ਹੋਈਆਂ, ਇਹ ਪੂਰੇ ਪੰਜਾਬ ਦੇ ਵਿੱਚ ਜੋ ਚਰਚਾ ਚੱਲ ਰਹੀ ਹੈ, ਇਹ ਸਭ ਨੂੰ ਤੁਸੀਂ ਕਿੱਦਾਂ ਦੇਖਦੇ?
ਦੇਖੋ, ਇਹ ਸੁਭਾਵਿਕ ਹੀ ਹੈ, ਜਦੋਂ ਕੋਈ ਪੰਜਾਬ ਦੇ ਉੱਤੇ ਘਟਨਾ ਦੁਖਾਂਤ ਵਾਪਰਦਾ ਫਿਰ ਸਾਰੇ ਪੰਜਾਬੀ ਇਕਜੁੱਟ ਹੋ ਜਾਂਦੇ ਨੇ। ਜਿਹੜੇ parwasi ਆ ਕੇ ਬਾਹਰੋਂ ਸਾਡੇ ਪੰਜਾਬ ਨੂੰ ਲਾਂਬੂ ਲਾ ਰਹੇ ਨੇ, ਇਹ ਨਹੀਂ ਲਾਉਣ ਦਿੱਤਾ ਜਾਊਗਾ। ਪੰਜਾਬ ਗੁਰਾਂ ਦੇ ਨਾਂ ਤੇ ਵਸਦਾ। ਤੇ ਇੱਕ ਬਹੁਤ ਦਰਿੰਦਗੀ ਦੇ ਨਾਲ ਜਿਹੜਾ ਬੱਚੇ ਦੀ ਇੱਥੇ ਦੁਖਦਾਈ ਮੌਤ ਹੋਈ ਆ, ਦੁਸ਼ਕਰਮ ਕੀਤਾ ਗਿਆ ਉਹਦੇ ਨਾਲ। ਇਸ ਤੋਂ ਪਹਿਲਾਂ ਵੀ ਜਿਹੜੇ ਇੱਥੇ parwasi ਭਈਏ ਆਏ ਹੋਏ ਨੇ, ਕੁੰਮੜਾਂ ਦੇ ਵਿੱਚ ਸਾਡਾ ਨੌਜਵਾਨ ਇੱਕ ਬੱਚਾ ਮਾਰਿਆ। ਆਪਣੇ ਲੁਧਿਆਣੇ ਦੇ ਵਿੱਚ ਪਿੰਡ ਆ ਇੱਕ ਰਾਏਕੋਟ ਦੇ ਨਾਲ ਆਂਡਲੂ, ਉੱਥੋਂ ਦੋ parwasi ਦੋ ਬੱਚੀਆਂ ਨੂੰ ਲੈ ਗਏ। ਮੁੜ ਕੇ ਦਬਕੇ ਮਾਰਦੇ ਨੇ ਟੈਲੀਫੋਨ ਕਰ ਕਰਕੇ ਵੀ ਅਸੀਂ ਤੁਹਾਨੂੰ ਦੇਖਾਂਗੇ। ਆਹ ਹਾਲਾਤ ਪੰਜਾਬ ਦੇ ਹੋ ਗਏ, ਅਸੀਂ ਨਹੀਂ ਹੋਣ ਦੇਣੇ। ਪੰਜਾਬ ਸਾਡਾ।
ਬਾਬਾ ਜੀ, ਸਰਕਾਰਾਂ ਜਿਹੜੀਆਂ ਹੁੰਦੀਆਂ ਜੀ ਉਹ ਆਪਣੀ ਜਨਤਾ ਦੀ ਰਾਖੀ ਲਈ ਹੁੰਦੀਆਂ। ਜਦੋਂ ਮੁੱਖ ਮੰਤਰੀ ਸਾਹਿਬ ਨੇ ਬਿਆਨ ਦਿੱਤਾ, ਉਹਨਾਂ ਨੇ ਤਾਂ ਕਿਹਾ ਵੀ ਡਿਸਕ੍ਰਿਮੀਨੇਸ਼ਨ ਨਹੀਂ ਹੋਣੀ ਚਾਹੀਦੀ, ਜਿਹਨੇ ਕੰਮ ਕੀਤਾ ਕੋਈ ਕਿਸੇ ਨੇ ਕੋਈ ਮਾੜਾ ਅਨਸਰ, ਉਹਨੂੰ ਸਜ਼ਾ ਦਿਓ ਬਣਦੀ ਜੀ।
ਇਹ ਕਾਨੂੰਨ ਬਣਨਾ ਚਾਹੀਦਾ ਸੀ। ਕਦੋਂ ਕਹਿੰਦੇ ਕਾਨੂੰਨ ਕਿਉਂ ਨਹੀਂ ਬਣਦਾ? ਜਦੋਂ ਬਾਹਰਲੇ ਸੂਬਿਆਂ ਦੇ ਵਿੱਚ ਕਾਨੂੰਨ ਪਾਸ ਹੋਏ ਨੇ ਵੀ ਉੱਥੇ ਉੱਥੇ ਦੇ ਵਸਿੰਦੇ ਹੀ ਰਹਿ ਸਕਦੇ ਨੇ, ਉਹਨਾਂ ਨੂੰ ਹੱਕ ਆ ਸਾਰੀ ਚੀਜ਼ ਦਾ, ਤੇ ਫਿਰ ਪੰਜਾਬ ਦੇ ਵਿੱਚ ਕਿਉਂ ਨਹੀਂ ਕਾਨੂੰਨ ਬਣ ਸਕਦਾ?
ਕਿਹੜੇ ਕਾਨੂੰਨ ਦੀ ਮੰਗ ਕਰਦੇ ਹੋ ਜੀ?
ਇੱਥੇ ਜੀ ਵੀ ਬਾਹਰੋਂ ਆ ਕੇ ਕੋਈ ਇੱਥੇ ਜ਼ਮੀਨ ਨਾ ਖਰੀਦ ਸਕੇ, ਇੱਥੇ ਉਹਦਾ ration card, Aadhaar card, vote card ਨਾ ਬਣੇ। ਸਿਰਫ ਪੰਜਾਬ ਦੇ ਜਿਹੜੇ ਮੂਲ ਨਿਵਾਸੀ ਨੇ ਉਹਨਾਂ ਦਾ ਹੀ ਸਾਰਾ ਕੁਛ ਹੋਣਾ ਚਾਹੀਦਾ। ਜਦੋਂ ਅਸੀਂ ਬਾਹਰੇ ਜਾ ਕੇ ਨਹੀਂ ਕਹਿ ਸਕਦੇ।
ਡੋਮਿਸਾਈਲ ਨਹੀਂ ਬਣਨਾ ਚਾਹੀਦਾ। ਜਿਹੜਾ ਅਸੀਂ ਸਾਡਾ ਆਪਦਾ ਹੱਕ ਆ, ਉਹ ਤਾਂ ਮੰਗਣਾ ਹੀ ਆ। ਕਾਨੂੰਨ ਬਣਾਉਣ, ਜਦੋਂ ਬਾਹਰਲੇ ਸੂਬਿਆਂ 'ਚ ਬਣੇ ਹੋਏ ਨੇ, ਫਿਰ ਸਾਡੇ ਇੱਥੇ ਕਿਉਂ ਨਹੀਂ ਬਣਦਾ? ਇੱਥੇ ਹੀ ਬਣਾਉਣਾ ਚਾਹੀਦਾ ਸੀ, ਇਹੀ ਮੰਗ ਕਰਦੇ ਹਾਂ।
ਅੱਜ ਭੋਗ ਦਾ ਸਮਾਗਮ ਸੀ ਜੀ। ਆਮ ਤੌਰ ਤੇ ਦੇਖਿਆ ਜਾਂਦਾ ਜਦੋਂ ਭੋਗ ਪੈ ਜਾਂਦਾ ਜੀ ਤਾਂ ਉਦੋਂ ਕਿਸੇ ਇਨਸਾਨ ਦੀ ਜੀਵਨ ਦੀ ਜਿਹੜੀ ਹੈਗੀ ਆ ਸਾਰੀਆਂ ਰਸਮਾਂ ਦੀ ਸਮਾਪਤੀ ਹੋ ਜਾਂਦੀ ਹੈ। ਅੱਜ ਇਹ ਆਗਾਜ਼ ਹੈ ਕੋਈ ਨਵਾਂ ਜਾਂ ਅੱਜ
ਇਹ ਨਵਾਂ ਆਗਾਜ਼ ਹੀ ਹੈ ਪੰਜਾਬ ਵਾਸਤੇ, ਪੰਜਾਬ ਦਾ ਨੁਹਾਰ ਬਦਲਣ ਵਾਸਤੇ। ਸਾਰੇ ਮੈਂ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹੁੰਦਾ, ਆਓ ਇਸ ਮੁਹਿੰਮ ਦੇ ਨਾਲ ਜੁੜੋ। ਸਾਡਾ ਕਿਸੇ ਨਾਲ ਨਿੱਜੀ ਉਹ ਦੁਸ਼ਮਣੀ ਨਹੀਂ ਹੈ, ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ। ਜਿਹੜਾ ਪੰਜਾਬ ਦਾ ਵਿੱਚ ਵਸਦਾ, ਚਾਹੇ ਹਿੰਦੂ ਆ, ਚਾਹੇ ਉਹ ਮੁਸਲਮਾਨ ਆ, ਚਾਹੇ ਈਸਾਈ ਆ, ਸਿੱਖ ਆ, ਚਾਹੇ, ਸਾਨੂੰ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਪੈਣੀ ਆ ਤੇ ਪੰਜਾਬ ਵਾਸਤੇ ਸਾਨੂੰ ਲੜਨਾ ਚਾਹੀਦਾ।
ਇਹ ਕਿਸ ਤਰ੍ਹਾਂ ਦੀ ਮੁਹਿੰਮ ਦੀ ਰੂਪਰੇਖਾ ਕਿਸ ਤਰ੍ਹਾਂ ਦੀ ਰਹੂਗੀ ਇਹਦਾ? ਇਹ ਸ਼ਾਂਤਮਈ ਚੱਲੂਗੀ, ਪ੍ਰੋਟੈਸਟ ਹੋਊਗਾ, ਕੀ ਹੋਊਗਾ ਇਹਦੇ ਵਿੱਚ, ਕਾਨੂੰਨੀ ਕਾਰਵਾਈ ਚੱਲੂਗੀ?
ਕਾਨੂੰਨ ਦੇ ਤਹਿਤ, ਸੰਵਿਧਾਨ ਦੇ ਤਹਿਤ ਇਹ ਜਿਹੜਾ ਹੈਗਾ ਸੰਘਰਸ਼ ਚੱਲੂਗਾ ਸ਼ਾਂਤੀ ਤਹਿਤ।
ਜੀ। ਤੇ ਹੁਣ ਕਿਸ ਪਾਸੇ ਵੱਲ ਚਾਲੇ ਪਾਏ ਜਾ ਰਹੇ ਆ
ਹੁਣ DC ਦਫ਼ਤਰ ਵੱਲ ਜਾਣਾ, ਉੱਥੇ ਜਾ ਕੇ ਜਿਹੜਾ ਹੈਗਾ ਮੰਗ ਪੱਤਰ ਦੇਣਾ, ਜੋ ਵੀ ਹੈ ਲਿਖਿਆ ਉਹਦੇ ਵਿੱਚ।
ਜੀ? ਤੇ ਅੱਜ ਜਿਹੜੀ ਤੁਸੀਂ ਆਪਣੇ ਵਿਚਾਰ ਰੱਖੇ ਆ ਜੀ, ਉਹਨਾਂ ਵਿੱਚੋਂ ਤੁਸੀਂ ਕੀ ਖਾਸ ਜਿਹੜਾ ਆਪਣਾ ਪੁਆਇੰਟ ਰੱਖਿਆ ਜਿਹੜਾ ਤੁਸੀਂ ਚਾਹੁੰਦੇ ਹੋ ਕਿ ਇਸ ਮਸਲੇ ਦੇ ਵਿੱਚ ਹੋਵੇ?
ਅਸੀਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਜਿਹੜੇ ਪੰਜਾਬ ਦੇ ਵਸਿੰਦੇ ਨੇ, ਜਿਹੜੇ ਪੰਜਾਬ ਦੇ ਜੰਮੇ ਜਾਏ ਨੇ, ਉਹ ਪੰਜਾਬ ਦੀ ਗੱਲ ਕਰਨ, ਪੰਜਾਬ ਦੇ ਹੱਕਾਂ ਦੀ ਗੱਲ ਕਰਨ, ਸਰਕਾਰਾਂ ਦੀ ਬੋਲੀ ਬੋਲਣ ਨਾ।
ਜੀ? ਪਰ ਸਰਕਾਰਾਂ ਵੀ ਆਪਣੇ ਆਪ ਨੂੰ ਬਾਬਾ ਜੀ ਪੰਜਾਬ ਦੇ ਹਮਾਇਤੀ, ਹਿਤੈਸ਼ੀ ਸਾਰਾ ਕੁਝ ਦੱਸ।
ਜੇ ਹਮਾਇਤੀ ਦੱਸਣ ਫਿਰ ਆਹ ਹਾਲਾਤ ਥੋੜ੍ਹੋ ਹੋਣ ਪੰਜਾਬ ਦੇ। ਇਸ ਕਾ ਸਰਕਾਰਾਂ ਤੋਂ ਸਰਕਾਰਾਂ ਜ਼ਿੰਮੇਦਾਰ ਨੇ, ਰਾਜਨੀਤਿਕ ਲੋਕ ਜ਼ਿੰਮੇਦਾਰ ਨੇ ਇਸ ਦੇ।
ਜ਼ਿੰਮੇਵਾਰ ਕੌਣ ਹੈ ਜੀ? ਸਿੰਘ ਸੋ ਬਿਲਕੁਲ ਇਹ ਮਾਰਚ ਜਿਹੜਾ ਹੈਗਾ ਉਹ DC ਦਫ਼ਤਰ ਵੱਲ ਤੋਰਿਆ ਜਾ ਰਿਹਾ ਤੇ ਇਸ ਮਾਰਚ ਦੇ ਰਾਹੀਂ DC ਦਫ਼ਤਰ ਵੱਲ ਜਾ ਕੇ ਇੱਕ ਮੰਗ ਪੱਤਰ ਦਿੱਤਾ ਜਾਣਾ, ਜਿਸ ਦੇ ਵਿੱਚ ਆਪਣੀ ਮੰਗਾਂ ਰੱਖ ਕੇ DC ਦੇ ਰਾਹੀਂ ਗਵਰਨਮੈਂਟ ਤੱਕ ਭੇਜੀਆਂ ਜਾਣੀਆਂ। ਸੋ ਇਹਨਾਂ ਮੰਗਾਂ ਦਾ ਕੀ ਬਣਦਾ, ਗਵਰਨਮੈਂਟ ਇਸ ਦੇ ਉੱਤੇ ਕੀ ਕਰਦੀ ਹੈ, ਉਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.